ਕਾਲ ਕਾਲ ਲੈਂਦੇ ਹੁਣ ਤੁਸੀਂ ਅੱਗੇ ਨੇ ਅੰਦੋ ਕਾਲ ਲੈਂਦਾ ਸੈਂਸ ਅੱਗੇ ਆਲੇ ਨੂੰ ਯਾਰ ਅੱਗੇ ਆਲੇ ਨੂੰ ਜਿੱਦਾਂ ਵੇਖੋ ਇੱਧਰ ਕਰ ਪਹਿਲਾ ਓਹ ਜੇ ਦੱਸ ਕਿ ਪ੍ਰੈਕਟਿਸ ਕਰਦੇ ਆਪਾਂ ਤੇ ਆਮਾ ਕਰਦੇ ਆਪਾਂ ਕੋਈ ਨਹੀਂ ਕਰਨ ਦੇਖੋ ਆਪਣਾ ਯਾਰ ਥੱਲੇ ਕਰੋ ਇਹਨੂੰ ਓ ਮੈਂ ਤੇ ਯਾਰ ਹਾਂਜੀ ਕਰ ਲੋ ਕਰ ਲੋ

ਚੈੱਕ ਕਰੋ ਆ ਰਿਹਾ 32 32 ਫਰੇਮ ਉੱਤੇ ਆ ਚੈੱਕ ਨਾ ਮਾਈਕ ਉਹ ਫੋਨ ਹੀ ਆ ਨਹੀਂ ਬੈਠਾ ਆ ਗਿਆ 41 340 ਆਪਾਂ ਇਹ ਕਿਉਂ ਕਰਦੀ ਇੱਕ ਇਨਕਾਊਂਟਰ ਹੋਇਆ ਕੀ ਡਿਟੇਲਸ ਨੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਟੈਰਰ ਕ੍ਰਾਈਮ ਤੇ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਪਾਲਿਸੀ ਜਿਹੜੀ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਕਮਾੜੇ ਅਨਸਰਾਂ ਦੇ ਖਿਲਾਫ ਕ੍ਰਿਮੀਨਲਜ਼ ਦੇ ਖਿਲਾਫ ਲਗਾਤਾਰ ਐਕਸ਼ਨ ਜਾਰੀ ਹੈ ਔਰ ਡਰੱਗਜ਼ ਦੇ ਉੱਤੇ ਵੀ ਐਕਸ਼ਨ ਔਰ ਰਿਕਵਰੀਜ਼ ਜਾਰੀ ਨੇ ਹੋ ਗਿਆ ਬੰਦ ਉਹਦੇ ਤਹਿਤ ਇਹ ਜਿਹੜੇ 5 ਟੈਰਰ ਮੋਡਿਊਲ ਦੇ ਬੰਦੇ ਆ ਜਿਹੜੇ ਇੱਕ ਜੀਵਨ ਫੌਜੀ ਨਾਲ ਰਿਲੇਟਡ ਨੇ ਇਹ ਬੰਦੇ 4 ਅਰੈਸਟ ਕੀਤੇ ਪੁਲਿਸ ਨੇ ਇਹਦਾ ਇੱਕ ਦਾ ਜਿਹੜਾ ਮੇਨ ਹੈ ਅਜੇ ਕੁਮਾਰ 엘ੀਅਸ ਅੱਜੂ ਔਰ ਇਹਦੇ ਖਿਲਾਫ ਪਹਿਲਾਂ ਵੀ ਜਲੰਧਰ ਦੇ ਵਿੱਚ ਇੱਕ ਮੁਕੱਦਮਾ ਦਰਜ ਹੈ ਸੀਪੀ ਜਲੰਧਰ ਦੇ ਏਰੀਏ 'ਚ ਔਰ ਜਿਹੜੇ ਸਾਥੀ ਨੇ ਨਰੇਸ਼ ਕੁਮਾਰ ਐਲੀਅਸ ਬੱਬੂ, ਅਭਿਨਵ ਭਗਤ ਐਲੀਅਸ ਅਭੀ, ਸਨੀ ਕੁਮਾਰ son of ਸਰੁੰਦਰ ਕੁਮਾਰ। ਔਰ ਇਹਨਾਂ ਦਾ ਇੱਕ ਪੰਜਵਾਂ ਸਾਥੀ ਜਿਹੜਾ ਜੁਵినਾਈਲ ਹੈ ਜਿਹਦਾ ਨਾਮ ਨਹੀਂ ਮੈਂ ਡਿਸਕਲੋਸ ਕਰਦਾ। ਇਹ ਪੰਜੋ ਬੰਦੇ ਜਿਹੜੇ ਆ ਇਹ ਬਾਰਡਰ ਏਰੀਆ ਤੋਂ ਜਨਾਲਾ ਸੈਕਟਰ ਤੋਂ ਗ੍ਰੇਨੇਡ ਲੈ ਕੇ ਆਏ ਔਰ ਇਹਨੂੰ ਟਾਸ ਦਿੱਤਾ ਗਿਆ ਸੀ ਕਿ ਕਿਸੇ ਪੁਲਿਸ ਇਸਟੈਬਲਿਸ਼ਮੈਂਟ ਨੂੰ ਟਾਰਗੇਟ ਕੀਤਾ ਜਾਵੇ। ਪੁਲਿਸ ਦੀ ਸਖਤੀ ਕਰਕੇ ਆਪਣੇ ਕਾਮਯਾਬ ਨਹੀਂ ਹੋਏ ਔਰ ਉਨੀ ਦੇਰ ਚ ਅਰੈਸਟ ਹੋ ਗਏ ਇਹਨਾਂ ਦੇ ਪੋਜੀਸ਼ਨ ਚ ਇੱਕ ਹੈਂਡ ਗ੍ਰਨੇਡ ਇੱਕ ਬੱਤੀ ਬੋਰ ਪਿਸਟਲ ਵਿਦ ਕਾਰਟ੍ਰਿਜਸ ਮਿਲੇ ਆ ਔਰ ਮੁੱਢਲੀ ਪੁੱਛ ਕੇ ਚ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਇਹ ਇਹ ਮੋਡਿਊਲ ਹੈ ਇਹਨਾਂ ਨੇ ਜਿਹੜਾ ਨਿਰੰਗਕਾਰੀ ਗਿਫਟ ਸਟੋਰ ਸੀਗਾ ਮਾਲਾਂ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਬੰਦੇ ਦੇ ਤੇ ਗੋਲੀ ਚੱਲੀ ਸੀ ਜਿਹੜਾ ਮੋਟਰਸਾਈਕਲ ਇਹਨਾਂ ਨੇ ਪ੍ਰੋਵਾਈਡ ਕੀਤਾ ਸੀ ਉਸ ਤੋਂ ਬਾਅਦ ਇਹ ਕੁਝ ਹੋਰ ਜਿਹੜੇ ਹੈਂਡ ਗ੍ਰੇਨੇਡ ਨੇ ਇਹਨਾਂ ਨੇ ਬਾਰਡਰ ਏਰੀਏ ਚ ਵੀ ਡਿਲੀਵਰੀਆਂ ਜਾ ਕੇ ਦਿੱਤੀ ਇੱਕ ਹੋਰ ਹੈਂਡ ਗ੍ਰੇਨੇਡ ਉਸੇ ਮੋਟਰਸਾਈਕਲ ਤੇ ਜੀ ਉਸ ਤੇ ਨਹੀਂ ਅਲੱਗ ਗਏ ਸੀਗੇ ਉਸੇ ਵੀ ਅਸੀਂ ਸਾਰਾ ਉਹ ਕਵਰ ਕਰ ਲਿਆ ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸੋ ਬੇਸਿਕਲੀ ਮੁੜ ਕੇ ਜਦੋਂ ਅੱਜੂ ਨੂੰ ਅਸੀਂ ਇੱਥੇ ਗੇਟ ਕੀ ਮਾਨ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਸਾਡੇ ਇਨਸਪੈਕਟਰ ਮਨਜੀਤ ਕੌਰ ਤੇ ਇਹਨਾਂ ਦੀ ਪੁਲਿਸ ਪਾਰਟੀ ਜਦੋਂ ਇੱਧਰ ਆਏ ਸੀਗੇ ਇਸ ਏਰੀਏ ਚ ਫਤਾਹਪੁਰ ਦਾ ਏਰੀਆ थाना اسلام آباد ਦਾ ਹੈ ਜਿੱਥੇ ਇਹਨੇ ਕਿਹਾ ਸੀ ਮੈਂ ਪਿਸਤੌਲ ਲੁਕੋਇਆ ਹੋਇਆ ਜਦੋਂ ਗੱਡੀ ਚੋਂ ਆਇਆ ਇਹਨੇ ਮਨਪ੍ਰੀਤ ਜਿਹੜਾ ਸਾਡਾ ਕਾਂਸਟੇਬਲ ਆ ਉਹਦਾ ਸਰਵਿਸ ਪਿਸਤੌਲ ਖੋ ਕੇ ਉਹਦੇ ਵੱਲ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਬੜੀ ਅਲਰਟਨੈਸ ਦਿਖਾਉਂਦੇ ਹੋਏ ਐਸੇ ਸ਼ਮਸ਼ੇਰ ਸਿੰਘ ਨੇ ਸੈਲਫ ਡਿਫੈਂਸ ਦੇ ਵਿੱਚ ਇੱਕ ਮਤਲਬ ਫਾਇਰ ਕੀਤਾ ਜੁੜਾ ਕਿ ਲਾਤੇ ਲੱਗਿਆ ਜਿਸ ਦੇ ਤੇ ਸਿਵਲ ਹਸਪੀਟਲ ਚ ਐਡਮਿਟ ਕਰਾਇਆ ਗਿਆ ਅਜੇ ਕੁਮਾਰ ਲਈ ਸੱਜੂ ਨੂੰ ਬਾਕੀ ਬੰਦੇ ਸਾਰੇ ਹਰਾਸ ਨੇ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਸੋ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇੰਪੋਰਟੈਂਟ ਕ੍ਰਾਈਮ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਜਿਹਦੇ ਵਾਸਤੇ ਇਹਨੂੰ ਟਾਸਕ ਕੀਤਾ ਗਿਆ ਸੀ ਉਹ ਟਲਿਆ ਔਰ ਇਹਨਾਂ ਦਾ ਅਗਲਾ ਨੈਟਵਰਕ ਹੈ ਜਿਹੜਾ ਕਿ ਬਾਹਰੋਂ ਚੱਲ ਰਿਹਾ ਹੈ ਜਰਮਨੀ ਦੇ ਵਿੱਚ ਔਰ ਈਵਨ ਅਰਮੀਨੀਆ ਦਾ ਵੀ ਵਿੱਚ ਇਹਦੇ ਚ ਰੈਫਰੈਂਸ ਆਇਆ ਉਹ ਸਾਰੇ ਜਿਹੜੇ ਇਹਦੇ ਹੈਂਡਲਰ ਨੇ ਔਰ ਉਹ ਬਿਟਵੀਨ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਤੇਰਾ ਵੈਪਨ ਵਾਲੋ ਖਬਰ ਹੀ ਵਾਸਤੇ ਰੱਖਿਆ ਗਿਆ ਕਿਤੇ ਵਰਤਿਆ ਵੀ ਗਿਆ ਪਹਿਲਾਂ ਇਹਨਾਂ ਦੇ ਵੱਲੋਂ ਨਹੀਂ ਉਹ ਵੈਪਨ ਰਿਕਵਰ ਨਹੀਂ ਹੋਇਆ ਉਸ ਤੋਂ ਪਹਿਲਾਂ ਹੀ ਇਹ ਗੱਲ ਹੋ ਗਈ ਹੈ ਤੇ ਬਾਕੀ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਇਹ ਜਿਹੜੇ ਇਨ ਟੱਚ ਨੇ ਜੇਲ ਕਰਕੇ ਪਰਾਨੇ ਔਰ ਪੈਸੇ ਦਾ ਲਾਲਚ ਇਹਨਾਂ ਨੂੰ ਦਿੱਤਾ ਗਿਆ ਮੈਂ ਤੁਹਾਡੇ ਰਾਹੀਂ ਸਭ ਨੂੰ ਇਹ ਯੂਥ ਨੂੰ ਜਰੂਰ ਮੈਸੇਜ ਦੇਣਾ ਚਾਹੁੰਨਾ ਕਿ ਛੋਟੇ ਪੈਸੇ ਦੇ ਲਾਲਚ ਪਿੱਛੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਔਰ ਜੇਲ੍ਹਾਂ ਚ ਮੁੜ ਕੇ ਸਾਰੀ ਉਮਰ ਲੰਘ ਜਾਂਦੀ ਹੈ ਜਦੋਂ ਇਹੋ ਜੇ ਗਲਤ ਕੰਮਾਂ 'ਚ ਉਹ ਪੈ ਜਾਂਦੇ ਅੱਛਾ ਪਰਵਿਸ਼ਨਗਰ ਜਿਹੜਾ ਬੰਬਲਾਸ਼ ਕੀਤਾ ਗਿਆ ਸੀ ਚੌਂਕੀ ਦੇ ਵਿੱਚ ਉਹ ਉਹਨਾਂ ਵਿੱਚ ਵੀ ਇਨਵੋਲ ਹੈ ਨਹੀਂ ਉਹ ਪਹਿਲਾਂ ਆਪਾਂ ਫੜ ਲਏ ਸੀ ਬੰਦੇ ਬੇਸਿਕਲੀ ਇਹ ਬੰਦੇ ਨਵਾਂ ਮੋਡਿਊਲ ਤਿਆਰ ਕੀਤਾ ਜਾ ਰਿਹਾ ਸੀ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਬਾਰਡਰ ਏਰੀਆ ਚੋਂ ਕਨਸਾਈਨਮੈਂਟ ਚੁੱਕ ਕੇ ਲਿਆ ਕੇ ਇਹਨਾਂ ਨੇ ਇੱਥੇ ਮਤਲਬ ਕੋਈ ਵਾਰਦਾਤ ਕਰਨ ਵਾਸਤੇ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਜਿਸ ਚ ਇਹ ਕਾਮਯਾਬ ਨਹੀਂ ਹੋ ਸਕੇ ਔਰ ਮੈਂ ਪੁਲਿਸ ਦੀ ਸਲਾਘਾ ਕਰਦਾ ਸਪੈਸ਼ਲੀ ਇਨਸਪੈਕਟਰ ਮਨਜੀਤ ਕੌਰ ਸਾਡੇ ਜਿਹੜੇ ਐਸ ਐਚ ਓ ਗੇਟ ਰਕੀਮਾ ਜਸਪਾਲ ਸਿੰਘ ਏ ਸੀ ਪੀ ਔਰ ਏ ਡੀ ਸੀ ਪੀ ਵਨ ਸਾਡੇ ਵਿਸ਼ਾਲਜੀਤ ਜੀ ਇਹਨਾਂ ਨੇ ਬੜੀ ਅੱਛੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕਾਮਯਾਬੀ ਪ੍ਰਾਪਤ ਕੀਤੀ ਹੈ ਔਰ ਇਹ ਬਸ ਕੀਤਾ ਗਿਆ ਟੈਰਰ ਮੋਡਿਊਲ ਅੱਛਾ ਸਰ ਇੱਕ ਸਵਾਲ ਹੈ ਕਿ ਇਹ ਜਿਹੜਾ ਹੈਗਾ ਕਿਹੜੀ ਚੌਂਕ 'ਚ ਬੰਮ ਮਾਰਨਾ ਸੀ ਐਦਾਂ ਗ੍ਰੇਨੇਡ ਇਹਨਾਂ ਨੇ ਅਜੇ ਇਹਨਾਂ ਨੂੰ ਟਾਸ ਕਰ ਰਿਆ ਸੀ ਉਹ ਕਹਿੰਦੇ ਕਿ ਕਿਤੇ ਵੀ ਕਰ ਦੋ ਜੋ ਮੋੜਲੀ ਪੁੱਛ ਕੇ ਚ ਆਇਆ ਉਹਨਾਂ ਨੂੰ ਇਹ ਸੀ ਵੀ ਅਸੀਂ ਕਿਸੇ ਤਰੀਕੇ ਨਾਲ ਮਤਲਬ ਆਪਣੀ ਨਿਊਜ਼ ਬਣਾਈਏ ਤੇ ਰਿਸਪੌਂਸਿਬਿਲਟੀ ਲਈ ਅੱਛਾ ਜੀ ਤੇ ਇਹ ਕਿੰਨੇ ਪਹਿਲੇ ਵੀ ਕਿਤੇ ਚੌਂਕੀ 'ਚ ਇਹਨਾਂ ਨੇ ਗ੍ਰੇਨੇਡ ਬਲਾਸ ਕੀਤਾ ਨਹੀਂ ਪਹਿਲਾਂ ਕੋਈ ਇਹੋ ਜੀ ਗੱਲ ਨਹੀਂ ਆਈ ਮੈਂ ਤੁਹਾਨੂੰ ਦੱਸਿਆ ਕਿ ਉਹ ਪੁਰਾਣਾ ਹੈ ਤੇ ਪਾਕਸੋ ਐਕਟ ਦਾ ਸੀਪੀਐਮ ਜਲੰਧਰ ਦਾ ਹੀ ਹੈਗਾ ਇਹਨਾਂ ਦੇ ਉੱਤੇ ਕੇਸ ਬਾਕੀ ਫਰੈਸ਼ ਮੁੰਡੇ ਨੇ ਔਰ ਪੈਸੇ ਦੇ ਲਾਲਚ ਚ ਇਹ ਸਾਰਾ ਕੰਮ ਕੀਤਾ ਗਿਆ ਜੀ ਨਾਮ ਵੀ ਔਰ ਪੈਸੇ ਵੀ ਮੇਨ ਲਾਲਚ ਦਾ ਕੰਮ ਹੈ ਔਰ ਉਹ ਬਾਹਰਲੇ ਬੰਦੇ ਜਿਹੜੇ ਆਪ ਸੇਫ ਬੈਠੇ ਆ ਇਹਨਾਂ ਨੂੰ ਮਿਸਗਾਈਡ ਕਰ ਰਹੇ ਆ ਤੋ ਯੂਥ ਨੂੰ ਕੋਈ ਨਾਮ ਜਰਾ ਕੋਈ ਜੀਵਨ ਫੌਜੀ ਤੁਹਾਨੂੰ ਦੱਸਿਆ ਜੀ ਉਹਦਾ ਮੋਡਿਊਲ ਲਾਲਚ ਦਿੱਤਾ ਜਾਂਦਾ ਜੀ ਸਾਰੇ ਇਹਨਾਂ ਨੂੰ ਜਦੋਂ ਕੰਮ ਕਰਵਾਇਆ ਦੇਖੋ ਛੋਟੇ ਪੈਸੇ ਦਿੱਤੇ ਜਾਂਦੇ ਆਦੇ ਜਿਹੜੇ ਪਹਿਲਾਂ ਫੜੇ ਗਏ ਸੀ ਲੋਕ ਉਹਨਾਂ ਨੂੰ ਤਾਂ ਪਤਾ ਲੱਗਿਆ ਕੋਈ ਪੈਸੇ ਆਏ ਵੀ ਨਹੀਂ ਦਿਖਾਏ ਸੀਗੇ ਸੋ ਇਸ ਕਰਕੇ ਇਹ ਜਿਹੜਾ ਇੱਕ ਅੱਛਾ ਮੈਂ ਸਮਝਦਾ ਡਿਟੈਕਸ਼ਨ ਤੇ ਪ੍ਰिवेंशन ਦਾ ਕੰਮ ਕੀਤਾ ਸਾਡੀ ਪੁਲਿਸ ਨੇ ਇਹਦੇ ਨਾਲ ਕਾਫੀ অপরাধ ਰੁਕਿਆ ਉਹਨਾਂ ਨੇ ਸਭ ਬਿਲਕੁਲ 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 ਡੈਫੀਨੇਟਲੀ ਠੀਕ ਥੈਂਕ ਯੂ ਸੋ